ਹਾਂਜੀ ਆਦਮੋ, ਕੀ ਹਾਲ ਨੇ? ਅਸੀਂ ਫਿਰਦੇ ਆ ਪਹਾੜਾਂ 'ਚ, ਲੰਬਾ ਟੂਰ ਆ ਤੇ ਠੰਡ ਬਹੁਤ ਆ, ਕੰਮ ਔਖਾ ਹੋਇਆ ਪਿਆ। ਆਇਓ ਤੁਹਾਨੂੰ ਕਰਾਈਏ ਸੈਰ ਸਪੀਤੀ ਦੀ। ਹਲੇ ਸਾਨੂੰ ਇੱਥੋਂ ਨੀਅਰ ਅਬਾਊਟ ਬਹੁਤ ਟਾਈਮ ਲੱਗਣਾ।
ਕਿੰਨੇ ਵਜੇ ਚੱਲੇ ਬਠਿੰਡੇ ਆਪਾਂ?
ਆਪਾਂ ਬ్రో ਚੱਲੇ ਸੀਗੇ ਸ਼ਾਮੀ, ਉਹੀ ਆਪਣੇ ਵਾਲਾ ਟਾਈਮ ਸਾਢੇ ਅੱਠ।
ਸਾਢੇ ਅੱਠ। ਗੱਡੀ ਕਿੰਨੇ ਕਿਲੋਮੀਟਰ ਚੱਲ ਗਈ ਆਪਣੀ?
ਹੈਂ, ਗੱਡੀ ਚੱਲ ਗਈ ਹੈ ਚਾਰ ਸੌ ਕਿਲੋਮੀਟਰ।
ਚਾਰ ਸੌ।
ਹਲੇ
ਹਲੇ ਪਿਆ ਭਾਈ ਸਾਹਿਬ ਤਿੰਨ ਸੌ ਇਕਤਾਲੀ ਕਿਲੋਮੀਟਰ, ਨੌ ਘੰਟੇ ਤੇ ਇਕੱਤੀ ਮਿੰਟਾਂ ਦਾ ਰਾਹ। ਚਲੋ
ਨੌਨ ਸਟਾਪ ਹੀ ਜਾਣਾ, ਮਜ਼ਾ ਆਉਂਦਾ। ਲਾਈਫ ਇੰਜੋਏ ਕਰਨੀ ਚਾਹੀਦੀ ਹੈ, ਬਾਰ-ਬਾਰ ਨਹੀਂ ਮਿਲਣੀ। ਤਾਂ ਦੇਖੋ ਕਿੱਡਾ ਘੈਂਟ ਮਾਹੌਲ ਆ, ਖਾਲੀ ਗੱਡੀ ਜਾਂਦੀ ਪਈ ਆ, ਨਾ ਅੱਗੇ ਆ ਨਾ ਕੋਈ ਪਿੱਛੇ ਆ। ਇੰਜੋਏ ਕਰੋ, ਬਾਕੀ ਤੁਹਾਨੂੰ ਦੱਸਦੇ ਆ ਅੱਗੇ ਅੱਗੇ ਜਾ ਕੇ ਜਿਵੇਂ ਜਿਵੇਂ ਵਿਊ ਪੁਆਇੰਟ ਆਉਂਦੇ ਆ ਕੋਈ। ਠੀਕ ਹੈ ਜੀ,
ਓਕੇ, ਅਪਡੇਟ ਕਰਦੇ ਰਹਾਂਗੇ ਤੁਹਾਨੂੰ।
ਜੀ ਜੀ ਕਿਵੇਂ ਹੋ? ਆ ਦੇਖੋ ਸਵੇਰੋਂ ਚੱਲੀ ਆ ਤੇ ਸੂਰਜ ਦੀਆਂ ਪਹਿਲੀਆਂ ਕਿਰਨਾਂ ਪਹਾੜਾਂ ਤੇ ਪੈ ਚੁੱਕੀਆਂ ਨੇ। ਕਿੰਨਾ ਸੋਹਣਾ ਮਾਹੌਲ ਹੋਇਆ ਹੋਇਆ ਤੇ ਲਗਾਤਾਰ ਕੰਟੀਨਿਊ ਡਰਾਈਵ ਕਰਨ ਨਾਲ ਮਜ਼ਾ ਬਹੁਤ ਆ ਰਿਹਾ। ਇੱਕ ਤਾਂ ਨਵੀਂ ਪਲੇਸ ਹੈ, ਪਹਿਲਾਂ ਆਏ ਜ਼ਰੂਰ ਆ ਪਰ ਇੰਨਾ ਐਕਸਪਲੋਰ ਨਹੀਂ ਹੋਈ ਸੀ ਜਿੰਨਾ ਹੁਣ ਉਹ ਕਰ ਰਹੇ ਆ। ਹੌਲੀ ਹੌਲੀ ਤੁਹਾਨੂੰ ਵੀ ਵਿਖਾਵਾਂਗੇ। ਇੱਥੇ ਇੱਕ ਬਾਰਡਰ ਵੀ ਦੋ ਪੈਣੇ ਆ, ਚਾਈਨਾ ਦਾ ਤੇ ਤਿੱਬਤ ਬਾਰਡਰ ਨੇੜੇ ਨੇੜੇ ਹੀ ਰਹਿ ਜਾਂਦੇ ਆ, ਕੋਈ ਕਾਫੀ ਦੂਰ ਨਹੀਂ। ਤੇ ਪੋਸੀਬਲ ਹੋਇਆ ਤਾਂ ਤਿੱਬਤ ਬਾਰਡਰ ਤਾਂ ਅਸੀਂ ਪਹਿਲਾਂ ਵੀ ਗਏ ਆ ਤੇ ਇਸ ਵਾਰੀ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਮਾਹੌਲ ਹੁੰਦਾ ਉੱਥੇ, ਆਪਣੇ ਫੌਜੀ ਵੀਰ ਸਾਰੇ ਖੜੇ ਹੁੰਦੇ ਆ, ਅੱਛਾ ਖੁੱਲ੍ਹਾ ਸਿਸਟਮ ਹੁੰਦਾ ਉੱਥੇ। ਤੇ ਆਹ ਦੇਖੋ ਮਾਹੌਲ। ਤਬਾਹੀ ਤਾਂ ਇੱਥੇ ਵੀ ਬਹੁਤ ਸੀਗੀ, ਜਿਵੇਂ ਆਪਾਂ ਕਹੀਏ ਵੀ ਜਿਵੇਂ ਮੀਂਹ ਦਾ ਆਪਣੇ ਪੰਜਾਬ 'ਚ ਕਾਫੀ ਤਬਾਹੀ ਹੋਈ ਆ ਤੇ ਇੱਥੇ ਵੀ ਅਸੀਂ ਜਿੱਦਾਂ ਰਾਤ ਦੇ ਦੇਖਦੇ ਆ ਰਹੇ ਹਾਂ ਵੀ ਬਹੁਤ ਜ਼ਿਆਦਾ ਤਬਾਹੀ ਆ, ਲੈਂਡਸਲਾਈਡਸ ਬਹੁਤ ਨੇ। ਚਲੋ ਜਿਵੇਂ ਰੱਬ ਨੂੰ ਮਨਜ਼ੂਰ ਹੁੰਦਾ ਉਵੇਂ ਹੀ ਕਰਦੇ ਆ ਹਨਾ। ਪਰ ਪਹਾੜ ਦੇਖੋ ਕਿੱਡੇ ਸੋਹਣੇ ਸੋਹਣੇ ਪੱਥਰ, ਅਲੱਗ-ਅਲੱਗ ਕਲਰ ਆਉਂਦਾ, ਵੱਖਰਾ ਹੀ ਕਲਰ ਆਉਂਦਾ। ਤੁਸੀਂ ਜਦੋਂ ਮਰਜ਼ੀ ਹਨਾ, ਹਰ ਮੂਡ ਚੇਂਜ ਹੁੰਦਾ, ਹਰ ਪੱਥਰ ਦਾ ਜਾਂ ਕਲਰ ਚੇਂਜ ਹੁੰਦਾ, ਹਰ ਲੋਕੇਸ਼ਨ ਚੇਂਜ ਹੋ ਜਾਂਦੀ ਆ। ਦੇਖੋ ਲੈ ਵੀ ਮਿੱਤਰੋ, ਨਵੀਂ ਚੀਜ਼ ਦਿਖਾਉਣੇ ਆ। ਦੇਖੋ ਇਹ ਹਿਊਮਨ ਮੇਡ ਨਹੀਂ ਹੈ, ਨੈਚੁਰਲ ਆ। ਉਹ ਬੰਦ ਕੱਟਣੀ ਪੈਣੀ ਆ।
ਛੋਟੀਆਂ ਛੋਟੀਆਂ ਗਧੀਆਂ ਕੇ ਗਧੇ।
ਪਿੱਛੇ ਮੈਂ ਵੀ ਆਉਂਦੀ ਹੈ ਵੀ।
ਉਹ ਦੇਖੋ ਬੱਕਰੀਆਂ ਦੇ ਨਾਲ ਦੀ ਆ, ਉੱਡਾ ਕੀ ਕਰਦਾ ਦੇਖ।
ਹੂੰ, ਘੈਂਟ ਆ ਨਾ ਯਾਰ, ਕਿਊਟੀ ਆ।
ਹੂੰ
ਸਿੰਗ ਤਾਂ ਦੇਖ ਪਏ ਭੇਡੂ ਦੇ। ਹੂੰ, ਇਹ ਹਿਮਾਚਲੀ ਭੇਡਾਂ ਨੇ, ਪੰਜਾਬ 'ਚ ਦੂਜੀਆਂ ਮਿਲਦੀਆਂ ਨੇ।
ਉਹ ਆ ਗਈਆਂ ਭੇਡਾਂ ਵੀ।
ਹੂੰ, himachal police.
देवभूमि किन्नौर जिला प्रशासन आपका स्वागत करता है। किन्नौर द्वार।
ਲੈ ਵੀ ਮਿੱਤਰੋ, ਵਾਟਰਫਾਲ ਦੇਖੋ ਕਿੱਡਾ ਸੋਹਣਾ ਹੈ, ਤਾਂ ਛੋਟਾ ਜਿਹਾ ਹੀ ਆ ਪਰ ਅਤੀ ਸੁੰਦਰ, ਵੀ can say ਅਤੀ ਸੁੰਦਰ।
ਆ ਲੈ।
ਲਓ ਜੀ ਦੇਖੋ, ਮੈਂ ਸਪੈਸ਼ਲੀ ਬਾਹਰੋਂ ਆ ਕੇ ਮੈਂ ਇੱਥੇ ਘੁੰਮਦਾ ਫਿਰਦਾ ਹਨਾ, ਵੀ ਕੈਨੇਡਾ ਵੀ ਏਡੀ ਬਿਊਟੀ ਹੈ ਨੀ ਗੀ ਜਿਹੜੀ ਆਪਣੀ ਇੰਡੀਆ। ਅਗਲਾ ਚੀਕਾਂ ਕਢਾਈ ਜਾਂਦਾ, ਢੂਈ ਮਾਰਤੀ ਸਾਰੀ ਗੱਲ ਦੀ ਇਹਨੇ।
ਚਲੋ ਕੋਈ ਨਹੀਂ, ਚੱਲਦਾ ਹੁੰਦਾ ਪਹਾੜਾਂ ਤੇ ਆ, ਵਿਚਾਰੇ ਦੇ ਟਾਇਰ ਵੀ ਧੂੰਆਂ ਕੱਢਦੇ ਪਏ ਨੇ।
ਧੂੰਆਂ ਦਾ ਕੱਢਦੇ, ਲਾਈਟਾਂ ਨੀ ਜਗਦੀਆਂ, ਬ੍ਰੇਕਾਂ ਆਣਗੀਆਂ, ਫਾਸਲੇ ਰੱਖ ਮਾੜਾ ਜਿਹਾ
ਹਾਂ, ਇਹ ਇੱਕ ਗੱਲ ਆ ਬਟ
ਤੇ ਨਾਲ ਹੀ ਚਿਪਚ ਕੇ
ਆਖੇ ਸੁਹਾਨਾ ਸਫ਼ਰ ਲਿਖੀ ਹੋਈ।
ਕਹਿੰਦਾ ਸੁਹਾਣਾ ਸਫ਼ਰ
ਬੋਲਦੇ ਬੋਲਦੇ ਕਿਤੇ ਅੱਗੇ ਜੀ ਮੈਂ ਪੈ ਗਿਆ ਸੀਗਾ ਪਹਿਲਾਂ, ਜਸ਼ਨ ਚਲਾ ਰਿਹਾ ਸੀ ਤੇ ਉੱਤੋਂ ਸੜਕ ਏਡੀ ਸੋਹਣੀ ਸੀ, ਤੇਜ਼ਾਬ ਨੇ ਬਸ ਸਿਰੇ ਹੀ ਕਰਾਤਾ, ਧੰਨ ਨਹੀਂ ਕਰਾਤੀ।
ਧੰਨ ਧੰਨ ਕਰਾ ਛੱਡੀਏ।
ਹੁਣ ਗੋਲੀ ਲਈ ਆ, ਹੁਣ ਕਿਹੜਾ ਬੈਠਾ ਨਾ ਪਿਆ ਜਾਂਦਾ ਨਾ ਬੈਠਾ ਜਾਂਦਾ, ਪਤਾ ਨਹੀਂ ਮੈਂ ਕਿਵੇਂ ਬੋਲੀ ਜਾਂਦਾ। ਪਰ ਤੁਸੀਂ ਵਿਊ ਚੈੱਕ ਕਰੋ ਕਿੱਡਾ ਸੋਹਣਾ।
ਤੁਹਾਨੂੰ ਅਸੀਂ ਘਰੇ ਬੈਠਿਆਂ ਨੂੰ ਮੈਂ ਵੀ ਬਹੁਤ ਸੋਹਣੇ ਵਿਊ ਆ ਰਹੇ ਨੇ ਹਨਾ, ਤੁਹਾਨੂੰ ਹੌਲੀ ਹੌਲੀ ਸਾਰੇ ਦਿਖਾਵਾਂਗੇ। ਉਹ ਗਾਂਹ ਅੱਗੇ ਵੀ ਦੇਖੋ ਕਿੰਨਾ ਕਿੰਨਾ ਸੋਹਣਾ ਯਾਰ, ਕੁਦਰਤ ਕਿੱਡੀ ਸੋਹਣੀ ਆ। ਆਪਾਂ ਹੁਣ ਅੰਦਾਜ਼ਾ ਹੀ ਲਾ ਸਕਦੇ ਹਾਂ ਵੀ ਰੱਬ ਨੇ ਕਿੰਨਾ ਕਿੱਦਾਂ ਸੋਚ ਕੇ ਸ੍ਰਿਸ਼ਟੀ ਰਚੀ ਹੈ ਤੇ ਕਿੰਨੀਆਂ ਸੋਹਣੀਆਂ ਚੀਜ਼ਾਂ ਹਨਾ। ਤੇ ਸਾਰੇ ਵਰਲਡ 'ਚੋਂ ਇੱਕ ਆਪਣਾ ਮੁਲਕ ਹੀ ਆ ਜਿੱਥੇ ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਬਿਊਟੀ ਮਿਲਦੀ ਹੈ। ਰੇਗਿਸਤਾਨ ਤੁਹਾਨੂੰ ਚਾਹੀਦਾ ਤਾਂ ਰਾਜਸਥਾਨ, ਤੇ ਸਾਊਥ ਸਾਈਡ ਹੋ ਗਿਆ, ਨਾਰਥ ਸਾਈਡ ਹੋ ਗਿਆ, ਤੁਹਾਨੂੰ ਹਰ ਇੱਕ ਚੀਜ਼ ਹੈ ਨਾ ਅਵੇਲੇਬਲ ਹੁੰਦੀ ਹੈ। ਬਸ ਤੁਸੀਂ ਘਰੋਂ ਉੱਠੋ, ਗੱਡੀ ਦੀ ਸੈਲਫ ਮਾਰੋ ਤੇ ਚੱਲੋ। ਆਹ ਰੋਬਿਨ ਪਿੱਛੇ ਹੋਰ ਹੀ ਭੋਰ ਗਿਆ।
ਉਹ ਇਹ ਤਾਂ ਬੈਕਗ੍ਰਾਉਂਡ ਬਾਅਦ ਚ ਲਾਣੀ ਹੈ।
ਬੈਕਗ੍ਰਾਉਂਡ ਅਸੀਂ ਬਲੌਗ ਸ਼ੂਟ ਕਰਨਾ, ਕੈਮਰਾ ਸਾਫ਼ ਕਰਨਾ ਹੁੰਦਾ। ਇੱਧਰ ਹੀ ਜਾਣਾ ਆਪਣੇ ਉੱਪਰ।
ਹੂੰ ਹੂੰ।
ਹਾਂ,
अब हम कितनी हाइट पे हैं?
तुम तो हाइट तो आई नहीं कुछ, मेरे तो हाइट है ही नहीं कुछ।
ਇਹ ਲਾਈਟ ਹੈ ਹੀ ਨਹੀਂ।
तो हाइट तो नहीं सकती।
हमारे प्लेन से तो ऊंचा ही है ना ये।
हम्म, आप
ਲਓ ਵੀ ਮਿੱਤਰੋ, ਆਪਣਾ ਪਹਿਲਾ ਵਲੌਗ ਇੱਥੋਂ ਤੱਕ ਸੀਗਾ।
ਆ ਪਲੇਨ ਦਾ ਬਹੁਤ ਹੀ ਕਰ ਕਹਿੰਦੇ ਹੁੰਦੇ ਆ।
ਉਮੀਦ ਕਰਦਾ ਤੁਸੀਂ ਪਸੰਦ ਕਰੋਗੇ। ਧੰਨਵਾਦ ਬਾਈ ਜੀ।